ਵੀ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ। ਅਤੇ ਕੰਮ ਮੈਨੂੰ ਬਹੁਤ ਜ਼ਿਆਦਾ ਪਿਆ ਉੱਥੇ, ਹਾਂਜੀ, ਅਤੇ ਰੈਸਟ ਕੋਈ ਨਹੀਂ। ਤਾਂ ਮੈਂ ਭਾਅ ਜੀ ਫਿਰ ਬਿਮਾਰ ਹੁੰਦੀ ਹੁੰਦੀ ਜ਼ਿਆਦਾ ਉੱਥੇ ਬਿਮਾਰ ਹੋ ਗਈ, ਮੇਰੇ ਤੋਂ ਕੰਮ ਨਹੀਂ ਹੋਇਆ, ਹਾਂਜੀ। ਹਾਂਜੀ, ਬਸ ਕੋਈ ਰੈਸਟ ਨਹੀਂ ਵਗੈਰਾ ਨਹੀਂ, ਜਿੱਦਾਂ ਥੋੜ੍ਹਾ ਗਲਤ ਬੋਲਣਾ।
ਅਤੇ ਦਵਾਈ ਨਹੀਂ ਸੀ ਲੈ ਕੇ ਦਿੰਦੇ, ਮੈਡੀਸਨ ਤਾਂ ਬਿਲਕੁਲ ਵੀ ਨਹੀਂ ਸੀ ਲੈ ਕੇ ਦਿੰਦੇ ਮੈਨੂੰ।
ਸਾਡੀ ਹੱਥ ਜੋੜ ਕੇ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਬੱਚੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ।
ਰੁਜ਼ਗਾਰ ਖਾਤਰ ਸਾਊਦੀ ਅਰਬ, ਓਮਾਨ ਵਰਗੇ ਦੇਸ਼ਾਂ ਦੇ ਵਿੱਚ ਕਈ ਮੁੰਡੇ ਕੁੜੀਆਂ ਦੇ ਫਸਣ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਤੇ ਉਹਨਾਂ ਦੇ ਵੱਲੋਂ ਸਰਕਾਰ ਨੂੰ ਗੁਹਾਰ ਵੀ ਲਗਾਈ ਜਾਂਦੀ ਹੈ ਕਿ ਉਹਨਾਂ ਨੂੰ ਵਾਪਸ ਬੁਲਾਇਆ ਜਾਵੇ। ਇਸੇ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ ਸਾਊਦੀ ਅਰਬ ਅਤੇ ਓਮਾਨ ਦੇ ਵਿੱਚ ਫਸੀਆਂ ਹੋਈਆਂ ਦੋ ਪੰਜਾਬ ਦੀਆਂ ਧੀਆਂ ਹੁਣ ਵਾਪਸ ਪੰਜਾਬ ਦੇ ਵਿੱਚ ਪਰਤੀਆਂ ਨੇ। ਉਹਨਾਂ ਆਪਣੀ ਹੱਡਬੀਤੀ ਸੁਣਾਉਂਦਿਆਂ ਕਿਹਾ ਕਿ ਉਹ ਅਠਾਰਾਂ ਤੋਂ ਵੀਹ ਵੀਹ ਘੰਟੇ ਕੰਮ ਕਰਦੀਆਂ ਸੀ, ਸਿਹਤ ਖਰਾਬ ਹੋਣ ਤੇ ਵੀ ਉਹਨਾਂ ਨੂੰ ਇਲਾਜ ਦੇ ਲਈ ਕੋਈ ਵੀ ਛੁੱਟੀ ਨਹੀਂ ਦਿੱਤੀ ਜਾਂਦੀ ਸੀ। ਉਹਨਾਂ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਦਾ ਧੰਨਵਾਦ ਵੀ ਕੀਤਾ। ਉਹਨਾਂ ਕਿਹਾ ਕਿ ਇਹਨਾਂ ਦੇ ਯਤਨਾਂ ਸਦਕਾ ਹੀ ਉਹ ਅੱਜ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਈਆਂ ਨੇ।
ਹਾਂਜੀ, ਤਾਂ ਬਸ ਭਾਅ ਜੀ ਮੇਰੀ ਸਿਹਤ ਜ਼ਿਆਦਾ ਖਰਾਬ ਹੁੰਦੀ ਹੁੰਦੀ ਹੋ ਗਈ, ਤਾਂ ਫਿਰ ਮੈਨੂੰ ਵਾਪਸ ਇੱਥੇ ਬਾਬਾ ਜੀ ਦੀ ਕਿਰਪਾ ਨਾਲ ਮੈਂ ਇੰਡੀਆ ਆਈ, ਹਾਂਜੀ। ਮੈਂ ਇਹ ਚਾਹੁੰਦੀ ਹਾਂ ਵੀ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ, ਹਾਂਜੀ। ਆਪਾਂ ਨੂੰ ਨਹੀਂ ਜਾਣਾ ਚਾਹੀਦਾ ਹੈਗਾ ਬਾਹਰ ਲੇਡੀਜ਼ ਨੂੰ, ਹਾਂਜੀ। ਧੰਨਵਾਦ।
ਗਏ ਕਦੋਂ ਸੀਗੇ ਤੁਸੀਂ?
ਮੈਂ ਅਪ੍ਰੈਲ ਦੇ ਮਹੀਨੇ ਦੋ ਹਜ਼ਾਰ ਹਾਂਜੀ ਤੇਈ 'ਚ ਗਈ ਸੀ।
ਕੀ ਗੱਲਬਾਤ ਹੋਈ ਸੀ, ਕੀ ਕੰਮ ਦਾ ਕਿਹਾ ਗਿਆ ਸੀ ਉੱਥੇ?
ਕੰਮ ਦਾ ਭਾਅ ਜੀ ਮੈਨੂੰ ਸੈਲਰੀ ਵੀ ਜ਼ਿਆਦਾ ਕਹੀ ਸੀ, ਉਨੀ ਸੈਲਰੀ ਉੱਥੇ ਮੈਨੂੰ ਮਿਲੀ ਨਹੀਂ। ਅਤੇ ਜਿਹੜਾ ਮੇਰਾ ਏਜੰਟ ਸੀ ਉਹਨੇ ਮੈਨੂੰ ਸੈਲਰੀ ਇੱਕ ਸੌ ਵੀਹ ਰਿਆਲ ਕਹੀ ਸੀ ਉੱਧਰਲੇ, ਉਹ ਮੈਨੂੰ ਮਿਲੀ ਨਹੀਂ ਉੱਧਰ ਜਾ ਕੇ। ਅਤੇ ਕੰਮ ਮੈਨੂੰ ਬਹੁਤ ਜ਼ਿਆਦਾ ਪਿਆ ਉੱਥੇ, ਹਾਂਜੀ, ਅਤੇ ਰੈਸਟ ਕੋਈ ਨਹੀਂ। ਤਾਂ ਮੈਂ ਭਾਅ ਜੀ ਫਿਰ ਬਿਮਾਰ ਹੁੰਦੀ ਹੁੰਦੀ ਜ਼ਿਆਦਾ ਉੱਥੇ ਬਿਮਾਰ ਹੋ ਗਈ, ਮੇਰੇ ਤੋਂ ਕੰਮ ਨਹੀਂ ਹੋਇਆ, ਹਾਂਜੀ। ਅਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜਾਣਾ ਵਾਪਸ ਇੰਡੀਆ, ਮੇਰੇ ਤੋਂ ਕੰਮ ਨਹੀਂ ਹੋ ਰਿਹਾ ਹੈਗਾ। ਅਤੇ ਕਹਿੰਦੇ ਪੈਸੇ ਦੇ ਤਾਂ ਚਲੀ ਜਾ।
ਤੁਸੀਂ ਪੈਸੇ ਦਿੱਤੇ ਫਿਰ ਉਹਨਾਂ ਨੂੰ?
ਉਹਨਾਂ ਨੂੰ ਭਾਅ ਜੀ ਜਿੱਥੇ ਮੈਨੂੰ ਆਫਿਸ ਛੱਡ ਕੇ ਗਏ ਆ, ਉਹਨਾਂ ਨੇ ਮੇਰੇ ਪਤੀ ਕੋਲੋਂ ਅੱਸੀ ਹਜ਼ਾਰ ਰੁਪਈਆ ਅਤੇ ਟਿਕਟ ਮੈਂ ਆਪਣੀ ਲਾ ਕੇ ਆਈ, ਫਿਰ ਮੈਂ ਟਿਕਟ ਵੀ ਮੰਗਵਾਈ ਚੌਵੀ ਹਜ਼ਾਰ ਸ਼ਾਇਦ ਤੇਈ ਹਜ਼ਾਰ ਦੀ, ਹਾਂਜੀ। ਅੱਸੀ ਹਜ਼ਾਰ।
ਹੋਰ ਵੀ ਕਿਸੇ ਕਿਸਮ ਦਾ ਟੌਰਚਰ ਕਰਦੇ?
ਹਾਂਜੀ, ਬਸ ਕੋਈ ਰੈਸਟ ਨਹੀਂ ਵਗੈਰਾ ਨਹੀਂ, ਜਿੱਦਾਂ ਥੋੜ੍ਹਾ ਗਲਤ ਬੋਲਣਾ।
ਮਾਰ ਕੁੱਟਦੇ ਸੀ?
ਅਤੇ ਬਸ ਨਹੀਂ, ਇੱਦਾਂ ਦਾ ਤਾਂ ਨਹੀਂ ਭਾਅ ਜੀ ਕੁਛ ਮਾਰਿਆ ਨਹੀਂ, ਉੱਦਾਂ ਰੈਸਟ ਵਗੈਰਾ ਨਹੀਂ ਸੀ ਕੋਈ ਵੀ, ਬਸ ਕੰਮ ਕਰ, ਉੱਠ ਕੇ ਕੰਮ ਕਰ। ਜਦੋਂ ਸਿਹਤ ਖਰਾਬ ਸੀ ਵੀ ਕੰਮ ਕਰ, ਕੁਛ ਨਹੀਂ ਹੋਇਆ ਹੈਗਾ ਤੈਨੂੰ, ਹਾਂਜੀ।
ਕੰਮ ਕਰਾਉਂਦੇ ਕੀ ਹਾਊਸਮੇਟ ਦੇ?
ਹਾਂਜੀ, ਘਰ ਦਾ ਸਾਰਾ ਹੀ ਕੰਮ ਵੀ ਚਾਹੇ ਇੱਕ ਵਜੇ ਚਾਹੇ ਬਾਰਾਂ ਵਜੇ ਰਾਤ ਦੇ ਵੀ ਸਾਰਾ ਫਿਨਿਸ਼ ਕਰਕੇ ਸੌਣਾ ਕੰਮ।
ਇੱਥੋਂ ਵੀ ਇਹ ਕਿ
ਸਿਰਫ ਜਿੱਦਾਂ ਦੋ ਕੁ ਕੰਮ ਕਿਹਾ ਸੀ ਭਾਅ ਜੀ, ਇੱਦਾਂ ਘਰ ਦਾ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਸੀਗੇ, ਹਾਂਜੀ। ਚੱਕਣ ਨੂੰ ਕਹਿ ਦੇਣਾ, ਮੈਂ ਕਿਹਾ ਵੀ ਮੇਰੇ ਤੋਂ ਨਹੀਂ ਇਹ ਚੱਕ ਹੁੰਦੀਆਂ ਹੈਗੀਆਂ।
ਵੀ ਮੇਰੇ ਪੇਨ ਹੁੰਦੀ ਆ ਪੇਟ ਵਿੱਚ ਅਤੇ ਪਰ ਨਹੀਂ ਕੁਛ ਨਾ ਕਰ ਕਰਕੇ ਮੈਂ ਮੈਡੀਸਿਨ ਉਹਨਾਂ ਤੋਂ ਮੰਗਵਾਈ ਵੀ ਮੈਨੂੰ ਮੈਡੀਸਿਨ ਲਿਆ ਦਿਓ।
ਤੱਕ ਹੋਣਗੀਆਂ ਜਿਹੜੀਆਂ ਵਾਪਸ ਜਾਣ ਦੀ ਚਾਹਨਾ ਰੱਖਦੀਆਂ?
ਹਾਂਜੀ ਭਾਅ ਜੀ, ਕੰਮ ਨਹੀਂ ਹੁੰਦਾ ਹੈਗਾ, ਕੰਮ ਬਹੁਤ ਜ਼ਿਆਦਾ, ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ। ਹਾਂਜੀ, ਅਤੇ
ਕਿੰਨੀਆਂ ਕੁ ਔਰਤਾਂ ਹੋਰ ਉੱਥੇ ਫਸੀਆਂ ਹੈ?
ਕਾਫੀ ਆ ਭਾਅ ਜੀ।
ਮੈਂ ਨਾ ਸਾਊਦੀ ਅਰਬ ਗਈ ਸੀ। ਮੇਰੇ ਹਸਬੈਂਡ ਦਾ ਐਕਸੀਡੈਂਟ ਹੋਇਆ ਸੀ, ਚਾਰ ਥਾਂ ਤੋਂ ਨਾ ਲੱਤਾਂ ਟੁੱਟ ਗਈਆਂ ਸੀ, ਉਹਨਾਂ ਦੀਆਂ ਛੇ ਪਸਲੀਆਂ ਟੁੱਟ ਗਈਆਂ ਅਤੇ ਜਿਹਦਾ ਕਰਕੇ ਮੈਂ ਸਾਊਦੀ ਅਰਬ ਗਈ ਸੀ। ਅਤੇ ਮੈਨੂੰ ਏਜੰਟ ਨੇ ਕਿਹਾ ਸੀ ਕਿ ਤੇਰੀ ਸੈਲਰੀ ਪੰਦਰਾਂ ਸੌ ਰੁਪਇਆ, ਪੰਦਰਾਂ ਸੌ ਰਿਆਲ ਉੱਧਰ ਦਾ, ਤਾਂ ਯਾਨੀ ਕਿ ਪੰਦਰਾਂ ਸੌ ਰਿਆਲ ਮਿਲਿਆ ਨਹੀਂ। ਅਤੇ ਉਹ ਕਿਹਾ ਸੀ ਤੂੰ ਬੱਚਾ ਹੀ ਖਿਡਾਉਣਾ ਵਾ ਇੱਥੋਂ ਖਿਡਾਉਣਾ, ਪਰ ਉੱਥੇ ਜਾ ਕੇ ਸਾਰਾ ਘਰ ਦਾ ਸਾਰਾ ਕੰਮ ਕਰਨਾ ਪੈਂਦਾ ਸੀ। ਠੀਕ ਹੈ, ਜਿਹਦਾ ਕਰਕੇ ਮੇਰੀ ਤਬੀਅਤ ਖਰਾਬ ਹੋ ਗਈ। ਮੈਂ ਤਿੰਨ ਮਹੀਨੇ ਉੱਥੇ ਰਹੀ ਸੀ, ਤਾਂ ਮੈਨੂੰ ਇੱਕ ਸੈਲਰੀ ਦਿੱਤੀ ਨਹੀਂ, ਦੋ ਸੈਲਰੀਆਂ ਤਾਂ ਮੈਨੂੰ ਦਿੱਤੀਆਂ ਨਹੀਂ ਜੀ। ਅਤੇ ਦਵਾਈ ਨਹੀਂ ਸੀ ਲੈ ਕੇ ਦਿੰਦੇ, ਮੈਡੀਸਨ ਤਾਂ ਬਿਲਕੁਲ ਵੀ ਨਹੀਂ ਸੀ ਲੈ ਕੇ ਦਿੰਦੇ ਮੈਨੂੰ, ਨਾ ਰੈਸਟ ਦਿੰਦੇ ਸੀ। ਸਵੇਰੇ ਚਾਰ ਵਜੇ ਉਠਾਉਂਦੇ ਸੀ, ਰਾਤ ਮੈਂ ਇੱਕ ਵਜੇ ਰੂਮ 'ਚ ਜਾਂਦੀ ਸੀ ਆਪਣੇ।
ਗਏ ਕਦੋਂ ਸੀ ਤੁਸੀਂ?
ਮੈਂ ਦਸਵੇਂ ਮਹੀਨੇ 'ਚ ਗਈ ਸੀ, ਤੇਰ੍ਹਾਂ ਤਰੀਕ 'ਤੇ।
ਕਿੰਨੇ ਪੈਸੇ ਦੇ ਦਿੱਤੇ ਏਜੰਟ ਨੂੰ?
ਏਜੰਟ ਨੇ ਉੱਧਰੋਂ ਲਿਆ ਸੀ ਦੋ ਲੱਖ ਰੁਪਈਆ, ਦੋ ਲੱਖ ਚਾਲੀ ਹਜ਼ਾਰ। ਤਾਂ ਉਹਨਾਂ ਨੂੰ ਕਿਹਾ ਸੀ ਵਾਪਸ ਜਾਣਾ, ਤੇ ਕਹਿੰਦੇ ਦੋ ਲੱਖ ਚਾਲੀ ਹਜ਼ਾਰ ਰੁਪਈਆ ਦੇ ਜਾ, ਇੱਕ ਜਿਹੜੀ ਸੈਲਰੀ ਲਈ ਉਹ ਵੀ ਦੇ ਜਾ, ਤਾਂ ਤੈਨੂੰ ਇੰਡੀਆ ਵਾਪਸ ਭੇਜ ਦਿੰਦੇ ਹਾਂ।
ਇੱਥੋਂ ਜਾਣ ਲੱਗੇ ਕਿੰਨੇ ਪੈਸੇ ਦਿੱਤੇ?
ਇੱਥੋਂ ਜਾਣ ਲੱਗੇ ਨਹੀਂ ਸੀ ਮੈਂ ਭੇਜ ਦਿੱਤੇ ਸੀ ਉਹਨਾਂ ਨੇ।
ਕੀ ਲੱਗਦਾ ਉੱਥੇ ਕਿ ਵੇਚ ਦਿੱਤਾ ਜਾਂਦਾ ਤੁਹਾਨੂੰ?
ਹਾਂਜੀ, ਜਦੋਂ ਦੋ ਲੱਖ ਚਾਲੀ ਹਜ਼ਾਰ ਰੁਪਈਆ ਲੈ ਲਿਆ ਇੰਡੀਆ ਦਾ, ਤਾਂ ਉਹ ਵੇਚਣ ਵਾਲਾ ਹਿਸਾਬ ਹੀ ਹੋ ਗਿਆ ਜੀ।
ਹੂੰ।
ਫਿਰ ਉਹਨਾਂ ਨੂੰ ਕਾਲ ਕਰੀਦੀ ਸੀ, ਉਹ ਕਾਲ ਨਹੀਂ ਸੀ ਲੈਂਦੇ ਸਾਡੀ, ਸਾਡੀ ਗੱਲ ਹੀ ਨਹੀਂ ਸੀ ਸੁਣਦਾ। ਪੈਸੇ ਲੈ ਕੇ ਸਾਨੂੰ ਆਫ ਸਿੱਧਾ ਘਰੇ ਛੱਡ ਕੇ ਸਾਡੀ ਗੱਲ ਨਹੀਂ ਸੀ ਸੁਣਦਾ। ਡੇਲੀ ਮੈਸੇਜ ਕਰੀਦਾ ਸੀ, ਫੋਨ ਕਰੀਦਾ ਸੀ, ਅਤੇ ਸਾਨੂੰ ਉਹਨਾਂ ਨੇ ਕਿ ਨਹੀਂ ਵਾਪਸ ਨਹੀਂ ਆਉਣ ਦਿੱਤਾ। ਫਿਰ ਅਸੀਂ ਬਾਬਾ ਜੀ ਦੇ ਕੋਲ ਆਏ ਇੱਥੋਂ, ਫਿਰ ਸਾਨੂੰ ਵੀ ਬਾਬਾ ਜੀ ਹੁਣਾਂ ਦੀ ਕਿਰਪਾ ਹੋਈ।
ਉੱਥੇ ਹੀ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ, ਆਪਣੀਆਂ ਧੀਆਂ ਨੂੰ ਅਰਬ ਦੇਸ਼ਾਂ ਦੇ ਵਿੱਚ ਨਾ ਭੇਜਿਆ ਜਾਵੇ, ਉੱਥੇ ਬਹੁਤ ਜ਼ਿਆਦਾ ਹਾਲਾਤ ਖਰਾਬ ਨੇ। ਉਹਨਾਂ ਕਿਹਾ ਕਿ ਜੇਕਰ ਭੇਜਣਾ ਵੀ ਹੈ ਤਾਂ ਕਿਸੇ ਵਧੀਆ ਦੇਸ਼ ਦੇ ਵਿੱਚ ਭੇਜਿਆ ਜਾਵੇ। ਉਹਨਾਂ ਕਿਹਾ ਕਿ ਟਰੈਵਲ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋਣ ਤੋਂ ਬਚਿਆ ਜਾਵੇ।
ਸੋਚਦੇ ਆ, ਗੁੰਮਰਾਹ ਹੋ ਜਾਂਦੇ ਆ। ਤੁਹਾਨੂੰ ਇਹ ਦੱਸਣ ਦਾ ਮਤਲਬ ਵੀ ਇਹੀ ਹੈ ਕਿ ਇਹ ਗੱਲ ਲੋਕਾਂ ਵਿੱਚ ਜਾਵੇ ਕਿ ਜੇ ਕੋਈ ਸਾਨੂੰ ਏਜੰਟ ਜਿਹੜਾ ਹੈ, ਜਾਂ ਤਾਂ ਉਹ ਰੈਕੋਗਨਾਈਜ਼ ਹੋਵੇ, ਰਜਿਸਟਰਡ ਹੋਵੇ, ਉਹਦੀ ਜਿਹੜਾ ਹੈ ਆਫਿਸ ਉਹਦਾ ਹੋਵੇ, ਸੋ ਉਹ ਉਹਦੇ ਰਾਹੀਂ ਫਿਰ ਵੀ ਜਿਹੜਾ ਹੈਗਾ ਵਰਕ ਪਰਮਿਟ ਤੇ ਜਾਓ, ਜਾਂ ਜਿਹੜਾ ਹੈ ਉਹਦੀ ਬਿਨਾਂ ਜਿਹੜਾ ਹੈਗਾ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਇੱਕ ਦੂਸਰੇ ਕੋਲ ਪੈਸੇ ਖਾ ਲੈਂਦੇ ਆ। ਦੋ ਮਹੀਨੇ ਦੇ ਵਾਸਤੇ ਦੁਬਈ ਲੈ ਜਾਂਦੇ ਆ, ਜਿਹਦੇ ਤੇ ਪੰਜ ਸੱਤ ਹਜ਼ਾਰ ਰੁਪਇਆ ਖਰਚ ਹੁੰਦਾ। ਉੱਥੇ ਕੋਈ ਨਾ ਕੋਈ ਉੱਥੇ ਜਿਹੜਾ ਹੈਗਾ ਘਰ ਇਹੋ ਜਿਹਾ ਭਾਲਦੇ ਆ ਜਿਹਨੂੰ ਬੰਦੇ ਦੀ ਲੋੜ ਹੁੰਦੀ ਹੈ, ਤੇ ਉਹਨੂੰ ਉਹਦੇ ਕੋਲ ਪੈਸੇ ਲੈ ਕੇ ਲੜਕੀਆਂ ਨੂੰ ਉਹਨਾਂ ਦੇ ਨਾਲ ਭੇਜ ਦਿੰਦੇ ਆ। ਫਿਰ ਉਹ ਉਹਨਾਂ ਨੇ ਤਾਂ ਪੈਸੇ ਦਿੱਤੇ ਹੁੰਦੇ ਆ, ਪੈਸੇ ਏਜੰਟ ਖਾ ਜਾਂਦਾ, ਤੇ ਜਦੋਂ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਤੇ ਫਿਰ ਜਿਹੜਾ ਗਰੀਬ ਆ ਉਹ ਕਰੇ ਕੀ? ਸੋ ਉੱਥੇ ਨਾਲ ਕੁੱਟਮਾਰ ਵੀ ਹੁੰਦੀ ਹੈ, ਹਿੰਸਾ ਵੀ ਹੁੰਦੀ ਹੈ, ਹਰ ਤਰ੍ਹਾਂ ਦੇ ਜਿਹੜੇ ਹੈਗੇ ਆ ਇਹ ਉਹਨਾਂ ਦਾ ਜਿਹੜਾ ਕਰੋਪ ਆ, ਇਹ ਲੜਕੀਆਂ ਝੱਲਦੀਆਂ। ਸਾਡੀ ਹੱਥ ਜੋੜ ਕੇ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਬੱਚਿਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਜੇ ਭੇਜੋ ਤਾਂ ਉਹ ਜਿਹੜੇ ਹੈਗੇ ਵਧੀਆ ਏਜੰਟ, ਜਿਹੜੇ ਤੁਹਾਨੂੰ ਜਿਹੜੇ ਏਜੰਟਾਂ ਰਾਹੀਂ, ਏਜੰਸੀ ਰਾਹੀਂ, ਜਿਹੜੇ ਸਰਕਾਰ ਦੇ ਰਾਹੀਂ ਜਿਹੜੇ ਜਿਹੜੀਆਂ ਏਜੰਸੀਆਂ ਉਹਨਾਂ ਰਾਹੀਂ ਜਿਹੜਾ ਬੰਦਾ ਜਾਂਦਾ, ਉਹਦਾ ਜਿਹੜੀ ਹੈ ਕਦਰ ਹੁੰਦੀ ਹੈ, ਉਹਦੀ ਵੈਲਿਊ ਹੁੰਦੀ ਹੈ, ਉਹਨੂੰ ਇਗਨੋਰ ਨਹੀਂ ਕਰ ਸਕਦਾ ਕੋਈ। ਪਰ ਜਦੋਂ ਅਸੀਂ ਇਹ ਦੋ ਨੰਬਰ ਦੇ ਵਿੱਚ ਆਪ ਹੀ ਚੱਲ ਜਾਂਦੇ ਹਾਂ, ਉੱਥੇ ਫਸ ਜਾਂਦੇ ਹਾਂ, ਫਿਰ ਤਸੀਹੇ ਵੀ ਝੱਲਦੇ ਹਾਂ। ਸੋ ਪਿੱਛੇ ਪਰਿਵਾਰ ਉਜੜ ਜਾਂਦਾ, ਜਿਹੜੇ ਪੈਸੇ ਚਾਰ ਹੁੰਦੇ ਪਹਿਲਾਂ ਏਜੰਟਾਂ ਨੇ ਲਏ ਹੁੰਦੇ। ਬਹੁਤ ਇਹੋ ਜਿਹੇ ਕੇਸ ਅਸੀਂ ਦੇਖੇ ਆ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿਹਨੇ ਵੀ ਬਾਹਰ ਜਾਣਾ, ਸਾਡੇ ਨੌਜਵਾਨ ਵੀ ਬਾਹਰ ਜਾ ਕੇ ਏਜੰਟਾਂ ਦੇ ਚੱਸੇ ਚਾਸੇ ਚੜ੍ਹ ਕੇ ਕਿਤੇ ਨਾ ਕਿਤੇ ਜਾ ਕੇ ਫਸ ਜਾਂਦੇ ਆ। ਹੁਣ ਵੀ ਕੁਛ ਬੱਚੇ ਜਿਹੜੇ ਹੈ ਸਾਡੇ ਬਾਹਰ ਫਸੇ, ਜਿਨ੍ਹਾਂ ਚੋਂ ਇੱਕ ਆਇਆ, ਹਜੇ ਬਾਕੀ ਉੱਥੇ ਰੁਕੇ ਹੋਏ ਆ। ਸੋ ਇਸ ਵਾਸਤੇ ਏਜੰਟਾਂ ਦੇ ਪਿੱਛੇ ਲੱਗ ਕੇ ਅਸੀਂ ਇਸ ਤਰ੍ਹਾਂ ਨਾ ਦੌੜੋ। ਇੱਥੇ ਵੀ ਅਸੀਂ ਬਹੁਤ ਕੰਮ ਕਰ ਸਕਦੇ ਹਾਂ। ਵਾਹਿਗੁਰੂ ਨੇ ਇਸ ਧਰਤੀ ਨੂੰ, ਪੰਜਾਬ ਦੀ ਧਰਤੀ ਨੂੰ ਬਹੁਤ ਬਰਕਤਾਂ ਬਖਸ਼ਿਸ਼ਾਂ ਦਿੱਤੀਆਂ। ਇੱਥੇ ਅਸੀਂ ਭੁੱਖਾ ਨਹੀਂ ਮਰ ਮਰਦੇ, ਪਰ ਇਸ ਤਰੀਕੇ ਦੇ ਨਾਲ ਜਿਹੜਾ ਬਾਹਰ ਜਾਣਾ ਜਿਹੜਾ ਹੈ ਉਹ ਠੀਕ ਨਹੀਂ। ਸੋ ਇਹਦੇ ਵਾਸਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ।
ਸਾਉਦੀ ਅਰਬ ਅਤੇ ਓਮਾਨ ਦੇ ਵਿੱਚੋਂ ਵਾਪਸ ਆਈਆਂ ਧੀਆਂ ਦੇ ਵੱਲੋਂ ਵੀ ਸੁਨੇਹਾ ਲਗਾਇਆ ਗਿਆ ਕਿ ਬਾਕੀ ਲੋਕ ਵੀ ਆਪਣੀਆਂ ਧੀਆਂ ਨੂੰ ਇਹਨਾਂ ਦੇਸ਼ਾਂ ਦੇ ਵਿੱਚ ਨਾ ਭੇਜਣ, ਕਿਉਂਕਿ ਉੱਥੇ ਲੋਕ ਬਹੁਤ ਜ਼ਿਆਦਾ ਧੀਆਂ ਦੇ ਉੱਤੇ ਤਸ਼ੱਦਦ ਕਰਦੇ ਨੇ ਅਤੇ ਵੀਹ ਵੀਹ ਘੰਟੇ ਕੰਮ ਕਰਵਾਉਂਦੇ ਨੇ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, punjabi lok channel.